ਸੂਰ ਬਰੋ ਕਿੱਥੇ ਹੋ ਗਿਆ ਏ ਗੋ? ਉਹ ਭਰਾਵਾ ਆ ਜਾ, ਤੇਰੇ ਵਾਸਤੇ ਹੀ ਕਰਿਆ ਇੰਤਜ਼ਾਮ। ਬਹੁਤ ਬਾਈ ਠੱਠ ਕਰਿਆ ਹੋਇਆ ਸੀ। ਕਹਿੰਦੇ ਹੁੰਦੇ ਮੂਲ ਨਾਲੋ ਵਿਆਜ ਵੱਧ ਗਿਆ, ਉਹ ਗੱਲ ਹੋ ਗਈ। ਇੱਕ ਕਨਾਲ ਗੰਨਾ ਸੀ ਵੀ ਉਦੋਂ ਵੱਧ ਮਹਿੰਗੀ ਪੈ ਗਈ। ਇੱਕ ਬੰਦੇ ਦੀ ਗੱਲ ਸਹੀ ਆ, ਕਹਿੰਦਾ ਯਾਰ ਜੇ ਦਸ ਹਜ਼ਾਰ ਦਾ ਗੁੜ, ਕਹਿੰਦਾ ਉਦੋਂ ਘਲਾੜੇ ਤੋਂ ਸੌ ਰੁਪਈਏ ਦੇ ਹਿਸਾਬ ਨਾਲ ਇੱਕ ਕੁਆਂਟਲ ਗੁੜ ਮੁੱਕਣਾ ਨਹੀਂ ਸੀ। ਪਰ ਜਿਵੇਂ ਕਹਿੰਦੇ ਹੁੰਦਾ ਵੀ ਇੱਕ ਟੈਗ ਨਹੀਂ ਹੁੰਦਾ ਵੀ ਅਗਲਾ ਜਦੋਂ ਖੇਤ ਕੋਲ ਦੀ ਲੰਘਦਾ ਵੀ ਗੰਨਾ ਦੇਖ ਕੇ ਅਗਲਾ ਕਹਿੰਦਾ ਯਾਰ ਕੋਈ ਸ਼ੌਂਕੀ ਬੰਦਾ, ਉਹ ਟੈਗ ਦੀ ਗੱਲ ਆ ਸਾਰੀ। ਦਿਲ ਨਾਲ ਹੀ ਖਰਚੇ ਹੁੰਦੇ ਆ ਤੇ ਦਿਲ ਨਾਲ ਹੀ ਸ਼ੌਂਕ ਪੂਰੇ ਹੁੰਦੇ ਆ। ਕਈ ਭਰਾ ਕਹਿੰਦੇ ਸੀ, ਕਹਿੰਦੇ ਯਾਰ ਤੈਨੂੰ ਕੀ ਫਾਇਦਾ, ਕਹਿੰਦਾ ਗੰਨਾ ਬੀਜਣ ਦਾ ਵੀ ਜਾਂ, ਪਰ ਆਪਾਂ ਰੱਬ ਸੁੱਖ ਰੱਖੇ, ਆਹ ਮਸ਼ੀਨ ਲਾਤੀ, ਗਾਹਾਂ ਨੂੰ ਅੱਧਾ ਕਿੱਲਾ ਹੋਰ, ਉਦੋਂ ਗਾਹਾਂ ਨੂੰ ਹੋਰ, ਜਿਵੇਂ ਜਿਵੇਂ ਕੋਈ ਲੱਗੂ ਆਪਾਂ ਨੂੰ ਪ੍ਰੋਫਿਟ। ਤੇ ਬਹੁਤ ਗਾਹ ਪਾਤਾ ਸੀ ਬਾਈ, ਮੰਜੇ ਮੰਜੇ ਜਿੰਨਾ ਖਰਾਬ ਕਰਤਾ ਸੀ। ਜੇ ਇੱਕ ਇੱਕ ਗੰਨਾ ਵੀ ਜਿਵੇਂ ਕਹਿੰਦੇ ਹੁੰਦਾ ਆਂਡਾ ਖਾਈ ਜਾਂਦਾ, ਮੁਰਗੀ ਨਾ ਖਾਂਦਾ, ਆਪਾਂ ਲਾਉਂਦੇ ਨਹੀਂ ਸੀ, ਉਹਦਾ ਕੰਮ ਸੂਰ ਦਾ ਚੱਲੀ ਜਾਣਾ ਸੀ। ਪਰ ਇੰਨਾ ਗਾਹ ਪਾਉਂਦਾ, ਜਦੋਂ ਸ਼ੌਂਕ ਨਾਲ ਚੀਜ਼ ਬੀਜੀ ਹੋਵੇ ਫਿਰ ਨਜ਼ਾਰਾ ਨਹੀਂ ਆਉਂਦਾ। ਤੇ ਬਾਈ ਇਹਦੇ 'ਚ ਅੱਜ ਛੱਡਤਾ ਆਪਾਂ ਕਰੰਟ, ਝਟਕਾ ਤਾਰ ਲਾਤੀ। ਆਹ ਦੇਖੋ ਗੰਦ ਪਾਇਆ ਹੋਇਆ ਜਮਾਂ ਬਾਈ, ਬੁਰਾ ਹਾਲ ਕਰਦਾ ਯਾਰ, ਭੰਨ ਭੰਨ ਕੇ ਥੱਲਿਓਂ ਹੀ ਖਾਂਦਾ ਪੋਲੇ ਪੋਲੇ, ਤੇ ਬੰਦੇ ਵਾਂਗੂ ਚੂਪ ਚੂਪ ਕੇ ਸਿੱਟੀ ਜਾਂਦਾ ਗੰਨੇ ਨੂੰ। ਤੇ ਆਹ ਲਾਤੀਆਂ ਤਾਰਾਂ ਤੂਰਾਂ, ਅੱਜ ਫਿੱਟ ਕਰਤਾ ਬਾਈ, ਨਜ਼ਾਰਾ ਆ ਗਿਆ। ਇਹਦਾ ਸਾਰਾ ਦੱਸਾਂਗੇ ਬਾਈ ਕਿੰਨਾ ਖਰਚਾ ਆਉਂਦਾ ਅਗਲੀ ਵੀਡੀਓ 'ਚ। ਸਾਰੇ ਭਰਾਵਾਂ ਦਾ ਧੰਨਵਾਦ।